ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਹ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ, ਦਇਆ ਕੀਤੀ ਸਾਡੇ ਤੇ, ਸਾਨੂੰ ਪੋਤੇ ਦੀ ਦਾਤ ਬਖਸ਼ੀ ਆ। ਇਹ ਅੱਜ ਦੋ ਮਹੀਨੇ ਦਾ ਹੋ ਗਿਆ ਵਾ ਕਿ ਅਸੀਂ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਸੱਚਾ ਪਾਤਸ਼ਾਹ, ਜਿੱਦਾਂ ਤੂੰ ਸਾਡੀ ਰੂਹ ਖੁਸ਼ ਕੀਤੀ ਤੇ ਸਭ ਦੀਆਂ ਰੂਹਾਂ ਖੁਸ਼ ਕਰ। ਜਿੱਦਾਂ ਸਾਨੂੰ ਦਾਤਾਂ ਬਖਸ਼ਾ, ਇੱਦਾਂ ਸਭ ਨੂੰ ਦਾਤਾਂ ਬਖਸ਼। ਸੱਚੇ ਪਾਤਸ਼ਾਹ ਹਰ ਇੱਕ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਇਹ ਇਹ ਬੱਚੇ ਦਾ ਨਾਂ ਅਸੀਂ ਗੁਰਬਾਜ ਸਿੰਘ ਸਿੱਧੂ ਰੱਖਿਆ, ਤਾਂ ਬਹੁਤ ਰੂਹ ਖੁਸ਼ ਆ। ਜਿੰਨੇ ਵੀ ਮੇਰੇ ਫੇਸਬੁੱਕ ਤੇ YouTube ਦੇ ਫੋਲੋਅਰ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਜੇ ਤੁਹਾਨੂੰ ਵੀ ਖੁਸ਼ੀ ਹੋਵੇ, ਸਾਨੂੰ ਵ- ਵਧਾਈਆਂ ਦਿਓ ਜੀ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਸੀ, ਡਿਸਟ੍ਰਿਕਟ ਹੁਸ਼ਿਆਰਪੁਰ। ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six. Thank you.